ਅੰਮ੍ਰਿਤਸਰ ਦੇ ਵਿੱਚ ਮੁੜ ਤੋਂ BJP ਦੇ ਵਰਕਰਾਂ ਤੇ ਇਲਜ਼ਾਮ ਲੱਗੇ ਨੇ ਗੁੰਡਾਗਰਦੀ ਤੇ। ਇਸ ਵਾਰ Sub-inspector ਨਾਲ ਬਦਸਲੂਕੀ ਦੇ ਇਲਜ਼ਾਮ ਲੱਗੇ ਨੇ। ਇਹ ਵੀ ਇਲਜ਼ਾਮ ਲੱਗੇ ਨੇ ਕਿ Sub-inspector ਦੇ ਕੱਪੜੇ ਵੀ ਫਾੜੇ ਗਏ ਨੇ, ਵਰਦੀ ਫਾੜਨ ਦੀ ਕੋਸ਼ਿਸ਼ ਵੀ ਕੀਤੀ ਗਈ ਹੈ। DCP ਦਫ਼ਤਰ ਦੇ ਬਾਹਰ ਇਹ ਸਾਰੀ ਘਟਨਾ ਹੋਈ ਹੈ, ਇਹ ਝੜਪ ਹੋਈ ਹੈ ਅਤੇ ਇਹ ਵੀ ਇਲਜ਼ਾਮ ਲੱਗੇ ਨੇ ਕਿ ਅੰਮ੍ਰਿਤਸਰ ਦੇ ਮੇਅਰ ਦੀ ਅਗਵਾਈ ਦੇ ਵਿੱਚ ਕੌਂਸਲਰਾਂ ਨੇ ਇਹ ਬਦਸਲੂਕੀ ਕੀਤੀ ਹੈ। ਕੁਝ ਦਿਨ ਪਹਿਲਾਂ ਵੀ ਇੱਕ ਅਜਿਹੀ ਹੀ ਘਟਨਾ ਸਾਹਮਣੇ ਆਈ ਸੀ, ਇੱਕ ਟ੍ਰੈਫਿਕ ਪੁਲਿਸ ਦੇ ਮੁਲਾਜ਼ਮ ਦੇ ਨਾਲ ਬਦਸਲੂਕੀ ਦਾ ਮਾਮਲਾ ਸਾਹਮਣੇ ਆਇਆ ਸੀ ਤੇ ਹੁਣ ਅੰਮ੍ਰਿਤਸਰ ਦੇ ਮੇਅਰ ਦੀ ਅਗਵਾਈ 'ਚ ਕੌਂਸਲਰਾਂ ਨੇ Sub-inspector ਨਾਲ ਬਦਸਲੂਕੀ ਕੀਤੀ ਹੈ, ਇਹ ਇਲਜ਼ਾਮ ਲੱਗੇ ਨੇ। DCP ਟ੍ਰੈਫਿਕ ਦੇ ਦਫ਼ਤਰ ਬਾਹਰ Sub-inspector ਨਾਲ ਬਦਸਲੂਕੀ ਦੇ ਇਲਜ਼ਾਮ ਨੇ, ਵਰਦੀ ਫਾੜਨ ਦੇ ਇਲਜ਼ਾਮ ਵੀ ਲੱਗੇ ਨੇ। ਅੰਮ੍ਰਿਤਸਰ BJP ਦੇ ਵਰਕਰਾਂ ਦੇ ਇੱਕ ਵਾਰ ਫਿਰ ਤੋਂ ਗੁੰਡਾਗਰਦੀ ਦੇ ਇਲਜ਼ਾਮ ਲੱਗੇ ਨੇ। ਅੰਮ੍ਰਿਤਸਰ ਦੇ ਮੇਅਰ ਦੀ ਅਗਵਾਈ 'ਚ ਕੌਂਸਲਰਾਂ ਨੇ Sub-inspector ਨਾਲ ਬਦਸਲੂਕੀ ਕੀਤੀ ਹੈ, ਇਹ ਖਬਰ ਆ ਰਹੀ ਹੈ। ਹੋਰ ਜਾਣਕਾਰੀ ਲਈ ਗੱਲ ਕਰਦੇ ਹਾਂ ਮੇਰੇ ਸਹਿਯੋਗੀ ਰਾਜੀਵ ਸ਼ਰਮਾ ਨਾਲ। ਰਾਜੀਵ, ਆਖਿਰ ਕਿਉਂ ਬਦਸਲੂਕੀ ਕੀਤੀ ਹੈ, ਕੀ ਇਹ ਸਾਰਾ ਮਾਮਲਾ?
ਦੇ ਜੋ ਵਰਕਰ ਉਹਨਾਂ ਦੇ ਖਿਲਾਫ, ਪੁਲਿਸ ਦੇ ਖਿਲਾਫ ਬਦਸਲੂਕੀ ਦਾ ਮਾਮਲਾ ਸਾਹਮਣੇ ਆਇਆ ਹੈ। ਅੰਮ੍ਰਿਤਸਰ ਪੁਲਿਸ ਵੱਲੋਂ ਟ੍ਰੈਫਿਕ ਰੂਲਸ ਨੂੰ ਲੈ ਕੇ ਜੋ ਸਕੂਲ ਦੇ ਵਿਦਿਆਰਥੀ ਹਨ ਉਹਨਾਂ ਵੱਲੋਂ ਵਾਹੀਕਲ ਜੋ ਬਿਨਾਂ ਲਾਇਸੈਂਸ ਤੋਂ ਚਲਾਏ ਜਾਂਦੇ ਹਨ ਉਹਨੂੰ ਲੈ ਕੇ ਇੱਕ ਮੁਹਿੰਮ ਚਲਾਈ ਗਈ ਸੀ, ਜਿਸ ਨੂੰ ਲੈ ਕੇ ਪੁਲਿਸ ਵੱਲੋਂ ਕਈ ਸਕੂਲੀ ਛਾਤਰਾਂ ਦੇ ਜੋ ਹਨ ਚਲਾਨ ਕੱਟੇ ਗਏ ਸਨ ਔਰ ਉਸੇ ਦੇ ਵਿਰੋਧ ਦੇ ਵਿੱਚ ਅੰਮ੍ਰਿਤਸਰ ਭਾਜਪਾ ਦੇ ਕੌਂਸਲਰ ਸੁਰੇਸ਼ ਮਹਾਜਨ ਨੇ ਅੰਮ੍ਰਿਤਸਰ ਦੇ ਫੋਰ ਐਸ ਚੌਂਕ ਦੇ ਵਿੱਚ ਪੁਲਿਸ ਦੇ ਖਿਲਾਫ ਪ੍ਰਦਰਸ਼ਨ ਸ਼ੁਰੂ ਕਰ ਦਿੱਤਾ ਸੀ, ਜਿਸ ਨੂੰ ਲੈ ਕੇ ਪੁਲਿਸ ਵੱਲੋਂ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਔਰ ਅੰਮ੍ਰਿਤਸਰ ਦੇ ਮੇਅਰ ਬਖਸ਼ੀ ਰਾਮ ਅਰੋੜਾ ਅਤੇ ਹੋਰ ਮੌਜੂਦਾ ਜੋ ਕੌਂਸਲਰ ਹਨ ਉਹ DCP ਵਿਕਰਮਪਾਲ ਸਿੰਘ ਭੱਟੀ ਦੇ ਦਫ਼ਤਰ ਦੇ ਬਾਹਰ ਪਹੁੰਚੇ ਸਨ, ਜਿੱਥੇ ਲੈ ਕੇ ਜਿੱਥੇ ਜਦੋਂ ਇਹ ਗੱਲ ਨੂੰ ਲੈ ਕੇ ਫੈਸਲਾ ਕੀਤਾ ਜਾ ਰਿਹਾ ਸੀ ਉਸ ਤੋਂ ਬਾਅਦ ਇਹ ਲੋਕ ਜਿੱਦਾਂ ਹੀ ਬਾਹਰ ਨਿਕਲੇ ਤਾਂ ਉੱਥੇ ਖੜੇ Sub-inspector ਬਲਦੇਵ ਰਾਜ ਦੇ ਉੱਪਰ ਇਹਨਾਂ ਵੱਲੋਂ ਹਮਲਾ ਕੀਤਾ ਗਿਆ ਔਰ ਉਹਦੇ ਖਿਲਾਫ ਬਿਆਨਬਾਜ਼ੀ ਵੀ, ਨਾਅਰੇਬਾਜ਼ੀ ਵੀ ਕੀਤੀ ਗਈ ਔਰ ਉਸ ਦੇ ਨਾਲ ਬਦਸਲੂਕੀ ਕੀਤੀ ਗਈ, ਜਿਸ ਤੋਂ ਬਾਅਦ ਅੰਮ੍ਰਿਤਸਰ ਦੇ DCP ਵਿਕਰਮਪਾਲ ਭੱਟੀ ਔਰ ਏਸੀਪੀ ਬਲਕਾਰ ਸਿੰਘ ਵੱਲੋਂ ਵਿੱਚ ਬਚਾਅ ਕਰਕੇ ਉਸ ਨੂੰ ਛੁਡਾਇਆ ਗਿਆ।